महसूस साहब थोड़ी सेहत का की है ज्यादा करो सैर सैर तो, तो बहुत अच्छी है सर ठीक हो हाँ ठीक है सुसा ठीक हो सुसा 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 ठीक हो सुसा सुसा ਸੂਸਾ ਸੂਸਾ ਠੀਕ ਹੋ ਹਾਂਜੀ ਸੂਸਾ ਭਾਈ ਸਾਹਿਬ ਕੀ ਹੋਇਆ ਸਰ ਇਹਨਾਂ ਨੇ ਚੈਸਟ ਪੈਨ ਹੋਈ ਸੀ ਤੇ गिर ਗਏ ਘਬਰਾਣ ਦੀ ਲੋੜ ਨਹੀਂ ਮੈਂ ਸੀਪੀਆਰ ਦੀ ਟ੍ਰੇਨਿੰਗ ਲਈਤੀ ਹੋਈ ਹੈ ਜੇ ਤੁਹਾਡੇ ਸਾਹਮਣੇ ਕੋਈ ਬਿਹੋਸ਼ ਹੋ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਵਿਅਕਤੀ ਨੂੰ ਕਿਸੇ ਸੁਰੱਖਿਅਤ ਥਾਂ ਤੇ ਲੈ ਕੇ ਜਾਓ ਫਿਰ ਉਸ ਨੂੰ ਮੋਢਿਆਂ ਤੋਂ ਥਪਥਪਾ ਕੇ ਦੇਖੋ ਕਿ ਉਹ ਵਿਅਕਤੀ ਕੋਈ ਜਵਾਬ ਦੇ ਰਿਹਾ ਹੈ ਜਾਂ ਨਹੀਂ ਜੇਕਰ ਨਹੀਂ ਤਾਂ ਤੁਰੰਤ 108 ਨੰਬਰ 'ਤੇ ਲਾਓ ਤੇ ਮਦਦ ਲਈ ਐਂਬੂਲੈਂਸ ਤੇ ਝਟਕਾ ਦੇਣ ਵਾਲੀ ਮਸ਼ੀਨ ਮੰਗਵਾਓ ਇਸ ਤੋਂ ਬਾਅਦ ਦੇਖੋ ਕਿ ਵਿਅਕਤੀ ਸਾਹ ਲੈ ਰਿਹਾ ਹੈ ਜਾਂ ਨਹੀਂ ਜੇਕਰ ਨਹੀਂ ਤਾਂ ਉਸ ਦੀ ਛਾਤੀ ਦਬਾਉਣੀ ਸ਼ੁਰੂ ਕਰੋ ਛਾਤੀ ਨੂੰ ਦਬਾਉਣ ਲਈ ਛਾਤੀ ਦੀ ਹੱਡੀ ਦੇ ਹੇਠਲੇ ਹਿੱਸੇ ਵਿੱਚ ਇੱਕ ਹੱਥ ਦੀ ਹਥੇਲੀ ਨਾਲ ਦਬਾਓ ਛਾਤੀ ਨੂੰ ਦਬਾਉਣ ਦਾ ਤਰੀਕਾ ਆਪਣੇ ਇੱਕ ਹੱਥ ਨੂੰ ਦੂਜੇ ਹੱਥ ਦੀਆਂ ਉਂਗਲਾਂ ਵਿੱਚ ਫਸਾ ਕੇ ਕੋਹਣੀਆਂ ਬਿਲਕੁਲ ਸਿੱਧੀਆਂ ਰੱਖਣੀਆਂ ਹਨ ਮੁੰਡੇ ਵਿਅਕਤੀ ਦੇ ਬਿਲਕੁਲ ਉੱਪਰ ਹੋਣੇ ਚਾਹੀਦੇ ਹਨ ਛਾਤੀ ਨੂੰ 5 ਤੋਂ 6 ਸੈਂਟੀਮੀਟਰ ਥਲੇ ਦਬਾਉਣਾ ਚਾਹੀਦਾ ਹੈ ਤੇ ਦਬਾਉਣ ਦੀ ਗਤੀ 120 ਪ੍ਰਤੀ ਮਿੰਟ ਹੋਣੀ ਚਾਹੀਦੀ ਹੈ ਛਾਤੀ ਦਬਾਉਣ ਦੀ ਪ੍ਰਕਿਰਿਆ ਨੂੰ 2 ਮਿੰਟ ਕਰਨਾ ਜ਼ਰੂਰੀ ਹੈ 2 ਮਿੰਟ ਤੋਂ ਬਾਅਦ ਦੇਖਣਾ ਹੈ ਕਿ ਵਿਅਕਤੀ ਸਾਹ ਲੈ ਰਿਹਾ ਹੈ ਜਾਂ ਨਹੀਂ ਜੇਕਰ ਨਹੀਂ ਤਾਂ ਉਨੀ ਦੇਰ ਤੱਕ ਛਾਤੀ ਨੂੰ 2-2 ਮਿੰਟ ਲਈ ਦਬਾਉਂਦੇ ਰਹਿਣਾ ਹੈ ਜਦ ਤੱਕ ਪੁਲਿਸ ਸਹਾਇਤਾ ਆ ਨਹੀਂ ਜਾਂਦੀ ਜਾਂ ਵਿਅਕਤੀ ਸਾਹ ਨਹੀਂ ਲੈਣ ਲੱਗ ਪੈਂਦਾ ਜਦੋਂ ਵਿਅਕਤੀ ਸਾਹ ਲੈਣ ਲੱਗ ਪਵੇ ਤਾਂ ਵਿਅਕਤੀ ਨੂੰ ਇੱਕ ਪਾਸਾ ਦਵਾ ਦੇਣਾ ਚਾਹੀਦਾ ਹੈ ਤੇ ਜਲਦੀ ਨਜ਼ਦੀਕੀ ਹਸਪਤਾਲ ਲੈ ਕੇ ਜਾਣਾ ਚਾਹੀਦਾ ਹੈ ਨਮਸਕਾਰ ਮੈਂ ਡਾਕਟਰ ਅੰਕਿਤ ਗੁਲਿਆ ਐਮਬੀਬੀਐਸ ਐਮਡੀਡੀਐਮ ਕਾਰਡੀਓਲੋজিস্ট ਜੋ ਕਿ ਹੀਰੋ ਹਾਰਟ ਵਿੱਚ ਕੰਮ ਕਰਦਾ ਅੱਜ ਤੁਸੀਂ ਦੇਖਿਆ ਹੋਣਾ ਕਿ ਇੱਕ ਅੰਕਲ ਜੀ ਪਾਰਕ ਚ ਟੈਲ ਰਹੇ ਸੀ ਟੈਲ ਦੇ ਟੈਲ ਦੇ ਉਹਨਾਂ ਨੇ ਛਾਤੀ ਵਿੱਚ ਫੀਲ ਹੋਈ ਤੇ ਉਹ ਗਿਰ ਗਏ ਤੇ ਆਪਾਂ ਉਹਨਾਂ ਨੂੰ ਤੁਰੰਤ ਸੀਪੀਆਰ ਕਰਕੇ ਉਹਨਾਂ ਦੀ ਜਾਨ ਬਚਾਈ ਤੇ ਸੀਪੀਆਰ ਦੇ ਕੁਝ ਸਟੈਪਸ ਹੁੰਦੇ ਨੇ ਜੋ ਆਪਾਂ ਕੀਤੇ ਆ ਪੇਸ਼ੈਂਟ ਦੇ ਵਿੱਚ ਪਹਿਲਾ ਆਪਾਂ ਉਹਨਾਂ ਦਾ ਰਿਸਪੌਂਸ ਚੈੱਕ ਕੀਤਾ ਜੋ ਕਿ ਰਿਸਪੌਂਸ ਨਹੀਂ ਸੀ ਫਿਰ ਉਹਦੇ ਬਾਅਦ ਉਹਨਾਂ ਦਾ ਸਾਹ ਚੈੱਕ ਕੀਤਾ ਫਿਰ ਆਪਾਂ ਤੁਰੰਤ ਸੀਪੀਆਰ ਸ਼ੁਰੂ ਕਰਕੇ ਉਹਨਾਂ ਦੀ ਜਾਨ ਬਚਾਈ ਆ ਸਿਚੁਏਸ਼ਨ ਕਿੱਥੇ ਵੀ ਹੋ ਸਕਦੀ ਹੈ ਕਿਸੇ ਪਾਰਕ 'ਚ ਸੜਕ 'ਚ ਘਰੇ ਤੇ ਤੁਸੀਂ ਸੀਪੀਆਰ ਬਾਰੇ ਅਗਰ ਨੋਲੇਜ ਰੱਖਦੇ ਹੋ ਤਾਂ ਤੁਸੀਂ ਕਾਫੀ ਲੋਕਾਂ ਦੀ ਜਾਨ ਬਚਾ ਸਕਦੇ ਹੋ ਧੰਨਵਾਦ